ਸੋ ਮੈਂ ਟ੍ਰੈਡਮਿਲ ਬਹੁਤ ਕੀਤਾ, ਜਿਮ ਵੀ ਕੀਤੀ, ਪਰ ਮੈਂ ਨਾ ਹੁਣ ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਰੂਟੀਨ ਬਣਾਈ ਸੀ ਕਿ ਮੈਂ ਓਪਨ ਖੁੱਲ੍ਹੇ ਦੇ ਵਿੱਚ ਵਾਕ ਕਰਦਾ ਸੀਗਾ। ਇਸ ਮੇਰਾ ਆਕਸੀਜਨ ਲੈਵਲ, ਮੈਨੂੰ ਸਾਹ ਚੜ੍ਹਨਾ ਘੱਟ ਹੋਇਆ, ਮੇਰਾ ਮੇਰੀ ਸਕਿਨ ਵਧੀਆ ਹੋਣ ਲੱਗ ਗਈ। ਸੋ ਇਹ ਸਾਰੇ ਜਿਹੜੇ ਇਫੈਕਟ ਸੀਗੇ ਮੇਰੀ ਆਊਟਡੋਰ ਵਾਕ ਦੇ ਨਾਲ ਹੋਣੇ ਸ਼ੁਰੂ ਹੋਏ। ਸਵੇਰ ਦੀ ਹਵਾ ਦੇ ਵਿੱਚ ਤੁਸੀਂ ਵਾਕ ਕਰਦੇ ਹੋ ਜਾਂ ਰਨ ਕਰਦੇ ਹੋ, ਉਹਦਾ ਕਿੰਨਾ ਇੰਪੈਕਟ ਪੈਂਦਾ ਉਹ ਤੁਸੀਂ ਆਪ ਜੱਜ ਕਰ ਸਕਦੇ
ਤਾਂ ਸਿਟੀ ਮੈਰਾਥਨ ਦੇ ਵਿੱਚ ਪਹੁੰਚੇ ਹੋਏ ਆ। ਅੱਜ ਸੋਲ੍ਹਵੀਂ Half Marathon ਸ਼ੁਰੂ ਹੋਈ ਹੈ ਔਰ ਸਾਡੇ ਨਾਲ ਸਿੰਗਰ ਜੱਸੀ ਗਿੱਲ ਮੌਜੂਦ ਨੇ। ਬਿਲਕੁਲ ਜੋਸ਼ ਭਰਿਆ ਹੈ ਨੌਜਵਾਨਾਂ ਦੇ ਵਿੱਚ। ਮੈਰਾਥਨ ਦੇ ਵਿੱਚ ਗੱਲਬਾਤ ਕਰਦੇ ਆ। ਅੱਜ ਇੱਥੇ ਪਹੁੰਚੇ ਹੋਏ ਨੇ ਸਵੇਰੇ ਸਵੇਰੇ ਔਰ ਜੱਸੀ ਗਿੱਲ ਕਹਿੰਦੇ ਕਿ ਮੈਂ ਤਾਂ ਸੂਰਜ ਕਦੀ ਚੜ੍ਹਦਾ ਦੇਖਿਆ ਹੀ ਨਹੀਂ, ਤਾਂ ਇੱਥੇ ਪਹੁੰਚੇ ਨੇ। ਜੱਸੀ ਬਾਈ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਹੋ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਅੱਛਾ, ਮੈਂ ਸਟੇਜ ਤੇ ਤੁਸੀਂ ਇਹ ਗੱਲ ਸੁਣਦੇ ਸੀਗੇ, ਯਾਰ ਮੈਂ ਤਾਂ ਦੁਪਹਿਰਾਂ ਨੂੰ ਉੱਠਦਾ, ਮੈਂ ਤਾਂ ਸੂਰਜ ਕਦੀ ਚੜ੍ਹਿਆ ਦੇਖਿਆ ਨਹੀਂ, ਪਰ ਅੱਜ ਸਿਟੀ 'ਚ ਅ, ਪਹੁੰਚੇ ਹੋ, ਮੈਰਾਥਨ ਹੋਈ ਹੈ, ਬੱਚਿਆਂ 'ਚ ਬਹੁਤ ਜੋਸ਼ ਸੀ, ਕਿਵੇਂ ਦੇਖਦੇ ਹੋ?
ਬਹੁਤ ਘੱਟ ਜੀ। ਨਹੀਂ, ਬਹੁਤ ਜ਼ਿਆਦਾ ਜੀ, ਬਹੁਤ ਵਧੀਆ ਚੀਜ਼ ਹੈ। ਮੈਂ ਜਿਵੇਂ ਅੰਦਰ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਕੇ ਆਇਆ ਸੀਗਾ ਕਿ ਕਿਉਂਕਿ ਚੱਕਰ ਕੀ ਅੱਜ ਦੇ ਟਾਈਮ ਬਹੁਤ ਘੱਟ ਟਾਈਮ ਆ ਲੋਕਾਂ ਕੋਲੇ, ਬਹੁਤ ਜ਼ਿਆਦਾ, ਪਰ ਜਿੰਨੇ ਚਿਰ ਤੁਸੀਂ ਆਪਣੀ ਸਿਹਤ ਨੂੰ ਟਾਈਮ ਨਹੀਂ ਦਿਓਗੇ ਤਾਂ ਮਤਲਬ ਮੈਨੂੰ ਲੱਗਦਾ ਸ਼ਾਇਦ ਲਾਈਫ ਦਾ ਵੀ ਘੱਟ ਟਾਈਮ ਰਹਿ ਸਕਦਾ ਉਹਦੇ ਵਿੱਚ। ਸੋ ਆਪਣੀ ਸਿਹਤ ਪ੍ਰਤੀ ਤੁਹਾਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਸੋ ਇਹ ਇਹ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਮੈਂ ਵੀ ਨਾ ਇਸ ਤੋਂ ਪਹਿਲਾਂ ਜਿਮ ਜੁਮ ਕਰਦੇ ਰਹਿੰਦੇ ਸੀਗੇ। ਸੋ ਮੈਂ ਟ੍ਰੈਡਮਿਲ ਬਹੁਤ ਕੀਤਾ, ਜਿਮ ਵੀ ਕੀਤੀ, ਪਰ ਮੈਂ ਨਾ ਹੁਣ ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਰੂਟੀਨ ਬਣਾਈ ਸੀ ਕਿ ਮੈਂ ਓਪਨ ਖੁੱਲ੍ਹੇ ਦੇ ਵਿੱਚ ਵਾਕ ਕਰਦਾ ਸੀਗਾ। ਸੋ ਉਹਦੇ ਨਾਲ ਮੇਰੀ ਬਾਡੀ ਦੀ ਚੇਂਜਸ, ਮੇਰਾ ਆਕਸੀਜਨ ਲੈਵਲ, ਮੈਨੂੰ ਸਾਹ ਚੜ੍ਹਨਾ ਘੱਟ ਹੋਇਆ, ਮੇਰਾ ਮੇਰੀ ਸਕਿਨ ਵਧੀਆ ਹੋਣ ਲੱਗ ਗਈ। ਸੋ ਇਹ ਸਾਰੇ ਜਿਹੜੇ ਇਫੈਕਟ ਸੀਗੇ ਮੇਰੀ ਆਊਟਡੋਰ ਵਾਕ ਦੇ ਨਾਲ ਹੋਣੇ ਸ਼ੁਰੂ ਹੋਏ, ਜਦ ਕਿ ਮੈਂ ਬਹੁਤ ਜ਼ਿਆਦਾ ਨਹੀਂ ਕਰਦਾ ਸੀਗਾ। ਬਟ ਜਿਵੇਂ ਤੁਸੀਂ ਐਂ ਲਾ ਲਓ ਕਿ ਅਰਲੀ ਮਾਰਨਿੰਗ ਉੱਠ ਕੇ ਤੁਸੀਂ ਅਗਰ ਸਵੇਰ ਦੀ ਹਵਾ ਦੇ ਵਿੱਚ ਤੁਸੀਂ ਵਾਕ ਕਰਦੇ ਹੋ ਜਾਂ ਰਨ ਕਰਦੇ ਹੋ, ਉਹਦਾ ਕਿੰਨਾ ਇੰਪੈਕਟ ਪੈਂਦਾ ਉਹ ਤੁਸੀਂ ਆਪ ਜੱਜ ਕਰ ਸਕਦੇ ਹੋ।
ਪਰ ਜੱਸੀ ਬਾਈ, ਅੱਜ ਇੱਕ ਚੀਜ਼ ਬਹੁਤ ਹੈ ਹਨਾ, ਤੁਹਾਨੂੰ ਦੁਨੀਆ ਬਹੁਤ ਫੋਲੋ ਕਰਦੀ, ਯੂਥ ਬਹੁਤ ਫੋਲੋ ਕਰਦਾ ਹੈ। ਅਸੀਂ ਜਦੋਂ ਸਵੇਰੇ ਉੱਠਦੇ ਆਂ, ਬਸ ਰੀਲਾਂ ਹਨਾ ਆਪਾਂ ਸਕਰੋਲ ਕਰਨ ਤੇ ਰਹਿੰਦੇ ਆਂ।
ਹਾਂਜੀ,
ਯਾਰ ਮੈਂ ਚਾਹੁੰਦਾ ਪਰਸਨਲੀ ਮੇਰਾ ਇਹ ਕਿ ਤੁਸੀਂ ਇੱਕ ਯੂਥ ਨੂੰ ਜ਼ਰੂਰ ਮੈਸੇਜ ਦਿਓ ਕਿ ਯਾਰ ਹੋ ਸਕਦਾ ਹੈ ਸਵੇਰੇ ਜ਼ਰੂਰ ਇੱਕ ਵਾਰੀ ਉੱਠਿਆ ਕਰੋ, ਐਕਸਰਸਾਈਜ਼ ਕਰੋ, ਜਿਹੜੇ ਜਿਮ ਦੇ ਸ਼ੌਕੀਨ ਨੇ ਉਹ ਜਿਮ ਜਾਓ ਜਾਂ ਜਿਹੜੇ ਵਾਕ ਕਰਦੇ ਨੇ ਉਹ ਵਾਕ ਕਰੋ।
ਨਹੀਂ ਜ਼ਰੂਰ। ਮੈਨੂੰ ਲੱਗਦਾ ਕਿ ਮੈਂ ਮੈਂ ਨਾ ਜੀ ਹੁਣੇ ਗੱਲ ਕਰਦਾ ਹੁੰਦਾ ਸੀ, ਮੇਰਾ ਪਿੰਡ ਹੈਗਾ ਜੰਡਾਲੀ ਦੇ, ਜੰਡਾਲੀ ਦੇ ਨਾਲ ਇੱਕ ਮੁੰਡਾ ਜਰਗ ਦਾ ਪਿੰਕਾ।
ਪਿੰਕਾ, ਹਾਂ।
ਹਾਂਜੀ, ਉਹ ਨਾ ਉਹ ਉਹ ਨਵੇਂ ਬੱਚਿਆਂ ਦੇ ਵਿੱਚ ਇੰਨੀ ਕੁ ਵਧੀਆ ਉਹਨੇ ਐਨਰਜੀ ਪਾਈ ਹੋਈ ਆ ਅੱਜ ਕੱਲ੍ਹ, ਕਿਉਂਕਿ ਅਗਰ ਆਪ ਫੋਨ ਤੇ ਵੀ ਦੇ ਦੋ, ਅਗਰ ਉਹਨਾਂ ਦੀ ਮੈਂ ਰੀਲ ਫੋਨ ਤੇ ਵੀ ਦੇ ਦਿੰਦਾ, ਮੈਨੂੰ ਬੈਠੇ ਨੂੰ ਜੋਸ਼ ਆ ਜਾਂਦਾ।
ਬਿਲਕੁਲ।
ਛੋਟੇ ਛੋਟੇ ਬੱਚਿਆਂ ਨੂੰ ਭੱਜਦੇ ਦੇਖ ਕੇ ਖੇਤਾਂ ਦੇ ਵਿੱਚ ਕਬੱਡੀ ਖੇਡਦੇ ਜਾਂ ਵਰਜਿਸ਼ ਕਰਦੇ ਹੋਏ ਨਾ। ਸੋ ਮੈਨੂੰ ਲੱਗਦਾ ਕਿ ਉਵੇਂ ਦੇ ਹੋਰ ਮੁੰਡਿਆਂ ਨੂੰ, ਆਪਣੇ ਹੋਰ ਯੂਥ ਨੂੰ ਉੱਠਣ ਦੀ ਲੋੜ ਆ ਕਿ ਜਿਹੜੇ ਨਵੇਂ ਬੱਚਿਆਂ ਦੇ ਵਿੱਚ ਇਹ ਚੀਜ਼ ਪਾਉਣ ਕਿ ਇਹ ਬਹੁਤ ਜ਼ਰੂਰੀ ਆ, ਤੁਹਾਡੀ ਲਾਈਫ ਸਟਾਈਲ ਦਾ ਹਿੱਸਾ ਹੋਣਾ ਬਹੁਤ ਜ਼ਰੂਰੀ ਆ। ਸੋ ਮੈਨੂੰ ਲੱਗਦਾ ਉਸ ਤੋਂ ਬਾਅਦ ਜਦੋਂ ਤੁਹਾਡੇ ਫੋਨ ਦੇ ਵਿੱਚ ਤੁਹਾਡੀ ਕੰਮ ਦੀ ਚੀਜ਼ ਪਹੁੰਚ ਗਈ ਤਾਂ ਤੁਸੀਂ ਆਪਣੇ ਆਪ ਉੱਥੇ ਪਹੁੰਚ ਜਾਓਗੇ।
ਉੱਥੇ। ਪ- ਬਾਈ, ਲਾਸਟ ਕੁਐਸਚਨ ਹੈ, ਗਾਣੇ ਦੇ ਨਾਲ ਆਪਾਂ ਐਂਡ ਨਹੀਂ ਕਰਾਂਗੇ, ਪਰ ਉਸ ਤੋਂ ਪਹਿਲਾਂ
ਮੈਂ ਮੇਰੇ ਮੇਰੀ ਮੈਂ ਨਾ ਜਮੀ ਨਹੀਂ ਸੁੱਤਾ ਹੋਇਆ, ਕਸਮ ਨਾਲ ਦੱਸਦਾ ਜੀ। ਮੈਂ ਸਿੱਧਾ ਰਾਤ ਸ਼ੂਟ ਕਰ ਰਿਹਾ ਸੀ। ਹੁਣ ਵੀ ਜਦੋਂ ਮੈਨੂੰ ਕਿਹਾ, ਮੈਂ ਲੋਕਾਂ ਨੂੰ ਮਨਾ ਨਹੀਂ ਕਰ ਪਾਉਂਦਾ ਹੁੰਦਾ। ਮੈਂ ਰਾਤ ਸ਼ੂਟ ਕੀਤਾ ਜੀ, ਮੈਂ ਬਾਰਾਂ ਇੱਕ ਵਜੇ ਤੱਕ ਸ਼ੂਟ ਕਰਦਾ ਰਿਹਾ ਔਰ ਮੈਂ ਉੱਠ ਕੇ ਸ- ਉੱਠ ਉੱਠਿਆ ਵੀ ਨਹੀਂ, ਮੈਂ ਉਵੇਂ ਹੀ ਗੱਡੀ 'ਚ ਪੈ ਕੇ ਇੱਧਰ ਨੂੰ ਆ ਗਿਆ। ਮੇਰੀ ਬਹੁਤ ਬੁਰੀ ਹਾਲਤ ਆ, ਪਰ ਮੈਂ ਇਹੀ ਮੈਂ ਲੋਰ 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 ਓਕੇ ਆ, ਪਰ ਤੁਸੀਂ ਜ਼ਰੂਰ ਜਾ ਕੇ ਸੁਣਿਓ, ਮੇਰਾ ਨਵਾਂ ਗਾਣਾ ਆਇਆ, ਚੜੀ ਜਾਂਦੀ ਲੋਰ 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 ਲੋਰ।
ਮੈਂ ਕਹਿੰਦਾ ਲੋਰ ਲੋਰ ਦੇ ਦੋ ਕੁ ਬੋਲ। ਬਹੁਤ ਬਹੁਤ ਘੈਂਟ ਆ ਬਾਈ।
Thank you, thank
ਮੇਰਾ ਮੈਂ ਮੈਂ ਬਹੁਤ ਸੁਣਿਆ ਲੋਰ ਲੋਰ। ਚਲੋ ਕੋਈ ਗੱਲ ਨਹੀਂ, ਅਸੀਂ ਤੁਹਾਡੀ ਮਜਬੂਰੀ ਸਮਝ ਸਕਦੇ ਹਾਂ। Thank you so much Jassi by, thank you.
thank you so much, thank you Bhai, thank you.
ਮੈਂ ਤਾਂ ਦੁਪਹਿਰਾਂ ਨੂੰ ਉੱਠਦਾ, ਮੈਂ ਤਾਂ ਸੂਰਜ ਕਦੀ ਚੜ੍ਹਿਆ ਦੇਖਿਆ ਨਹੀਂ, ਪਰ ਅੱਜ ਸਿਟੀ 'ਚ ਅ, ਪਹੁੰਚੇ ਹੋ, ਮੈਰਾਥਨ ਹੋਈ ਹੈ, ਬੱਚਿਆਂ 'ਚ ਬਹੁਤ ਜੋਸ਼ ਸੀ, ਕਿਵੇਂ ਦੇਖਦੇ ਹੋ?
ਬਹੁਤ ਜੀ। ਸੋ ਮੈਂ ਟ੍ਰੈਡਮਿਲ ਬਹੁਤ ਕੀਤਾ, ਜਿਮ ਵੀ ਕੀਤੀ, ਪਰ ਮੈਂ ਨਾ ਹੁਣ ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਰੂਟੀਨ ਬਣਾਈ ਸੀ ਕਿ ਮੈਂ ਓਪਨ ਖੁੱਲੇ ਦੇ ਵਿੱਚ ਵਾਕ ਕਰਦਾ ਸੀਗਾ। ਇਸ ਮੇਰਾ ਆਕਸੀਜਨ ਲੈਵਲ, ਮੈਨੂੰ ਸਾਹ ਚੜ੍ਹਨਾ ਘੱਟ ਹੋਇਆ, ਮੇਰਾ ਮੇਰੀ ਸਕਿਨ ਵਧੀਆ ਹੋਣ ਲੱਗ ਗਈ। ਸੋ ਇਹ ਸਾਰੇ ਜਿਹੜੇ ਇਫੈਕਟ ਸੀਗੇ, ਮੇਰੀ ਆਊਟਡੋਰ ਵਾਕ ਦੇ ਨਾਲ ਹੋਣੇ ਸ਼ੁਰੂ ਹੋਏ। ਸਵੇਰ ਦੀ ਹਵਾ ਦੇ ਵਿੱਚ ਤੁਸੀਂ ਵਾਕ ਕਰਦੇ ਹੋ ਜਾਂ ਰਨ ਕਰਦੇ ਹੋ, ਉਹਦਾ ਕਿੰਨਾ ਇੰਪੈਕਟ ਪੈਂਦਾ, ਉਹ ਤੁਸੀਂ ਆਪ ਜੱਜ ਕਰ ਸਕਦੇ ਹੋ।
ਤਾਂ ਸਿਟੀ ਮੈਰਾਥਨ ਦੇ ਵਿੱਚ ਪਹੁੰਚੇ ਹੋਏ ਆ, ਅੱਜ ਸੋਲ੍ਹਵੀਂ Half Marathon ਸ਼ੁਰੂ ਹੋਈ ਹੈ ਔਰ ਸਾਡੇ ਨਾਲ ਸਿੰਗਰ ਜੱਸੀ ਗਿੱਲ ਮੌਜੂਦ ਨੇ। ਬਿਲਕੁਲ ਜੋਸ਼ ਭਰਿਆ ਹੈ ਨੌਜਵਾਨਾਂ ਦੇ ਵਿੱਚ। ਮੈਰਾਥਨ ਦੇ ਵਿੱਚ ਗੱਲਬਾਤ ਕਰਦੇ ਆ, ਅੱਜ ਇੱਥੇ ਪਹੁੰਚੇ ਹੋਏ ਨੇ ਸਵੇਰੇ ਸਵੇਰੇ ਔਰ ਜੱਸੀ ਗਿੱਲ ਕਹਿੰਦੇ ਕਿ ਮੈਂ ਤਾਂ ਸੂਰਜ ਕਦੀ ਚੜ੍ਹਦਾ ਦੇਖਿਆ ਹੀ ਨਹੀਂ, ਤਾਂ ਇੱਥੇ ਪਹੁੰਚੇ ਨੇ। ਜੱਸੀ ਬਾਈ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਅੱਛਾ, ਮੈਂ ਸਟੇਜ ਤੇ ਤੁਸੀਂ ਇਹ ਗੱਲ ਸੁਣਦੇ ਸੀਗੇ, ਯਾਰ ਮੈਂ ਤਾਂ ਦੁਪਹਿਰਾਂ ਨੂੰ ਉੱਠਦਾ, ਮੈਂ ਤਾਂ ਸੂਰਜ ਕਦੀ ਚੜ੍ਹਿਆ ਦੇਖਿਆ ਨਹੀਂ, ਪਰ ਅੱਜ ਸਿਟੀ 'ਚ ਅ, ਪਹੁੰਚੇ ਹੋ, ਮੈਰਾਥਨ ਹੋਈ ਹੈ, ਬੱਚਿਆਂ 'ਚ ਬਹੁਤ ਜੋਸ਼ ਸੀ, ਕਿਵੇਂ ਦੇਖਦੇ ਹੋ?
ਬਹੁਤ ਜੀ। ਨਹੀਂ, ਬਹੁਤ ਜ਼ਿਆਦਾ ਜੀ, ਬਹੁਤ ਵਧੀਆ ਚੀਜ਼ ਹੈ। ਮੈਂ ਜਿਵੇਂ ਅੰਦਰ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਕੇ ਆਇਆ ਸੀਗਾ ਕਿ ਕਿਉਂਕਿ ਚੱਕਰ ਕੀ, ਅੱਜ ਦੇ ਟਾਈਮ ਬਹੁਤ ਘੱਟ ਟਾਈਮ ਆ ਲੋਕਾਂ ਕੋਲੇ, ਬਹੁਤ ਜ਼ਿਆਦਾ, ਪਰ ਜਿੰਨੇ ਚਿਰ ਤੁਸੀਂ ਆਪਣੀ ਸਿਹਤ ਨੂੰ ਟਾਈਮ ਨਹੀਂ ਦਿਓਗੇ ਤਾਂ ਮਤਲਬ ਮੈਨੂੰ ਲੱਗਦਾ ਸ਼ਾਇਦ ਲਾਈਫ ਦਾ ਵੀ ਘੱਟ ਟਾਈਮ ਰਹਿ ਸਕਦਾ ਉਹਦੇ ਵਿੱਚ। ਸੋ ਆਪਣੀ ਸਿਹਤ ਪ੍ਰਤੀ ਤੁਹਾਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਸੋ ਇਹ ਇਹ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਮੈਂ ਵੀ ਨਾ ਇਸ ਤੋਂ ਪਹਿਲਾਂ ਜਿਮ ਜੁਮ ਕਰਦੇ ਰਹਿੰਦੇ ਸੀਗੇ। ਸੋ ਮੈਂ ਟ੍ਰੈਡਮਿਲ ਬਹੁਤ ਕੀਤਾ, ਜਿਮ ਵੀ ਕੀਤੀ, ਪਰ ਮੈਂ ਨਾ ਹੁਣ ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਰੂਟੀਨ ਬਣਾਈ ਸੀ ਕਿ ਮੈਂ ਓਪਨ ਖੁੱਲੇ ਦੇ ਵਿੱਚ ਵਾਕ ਕਰਦਾ ਸੀਗਾ। ਸੋ ਉਹਦੇ ਨਾਲ ਮੇਰੀ ਬਾਡੀ ਦੀ ਚੇਂਜਸ, ਮੇਰਾ ਆਕਸੀਜਨ ਲੈਵਲ, ਮੇਰਾ ਸਾਹ ਚੜ੍ਹਨਾ ਘੱਟ ਹੋਇਆ, ਮੇਰਾ ਮੇਰੀ ਸਕਿਨ ਵਧੀਆ ਹੋਣ ਲੱਗ ਗਈ। ਸੋ ਇਹ ਸਾਰੇ ਜਿਹੜੇ ਇਫੈਕਟ ਸੀਗੇ, ਮੇਰੀ ਆਊਟਡੋਰ ਵਾਕ ਦੇ ਨਾਲ ਹੋਣੇ ਸ਼ੁਰੂ ਹੋਏ, ਜਦ ਕਿ ਮੈਂ ਬਹੁਤ ਜ਼ਿਆਦਾ ਨਹੀਂ ਕਰਦਾ ਸੀਗਾ। ਬਟ ਜਿਵੇਂ ਤੁਸੀਂ ਐਂ ਲਾ ਲਓ ਕਿ ਅਰਲੀ ਮਾਰਨਿੰਗ ਉੱਠ ਕੇ ਤੁਸੀਂ ਅਗਰ ਸਵੇਰ ਦੀ ਹਵਾ ਦੇ ਵਿੱਚ ਤੁਸੀਂ ਵਾਕ ਕਰਦੇ ਹੋ ਜਾਂ ਰਨ ਕਰਦੇ ਹੋ, ਉਹਦਾ ਕਿੰਨਾ ਇੰਪੈਕਟ ਪੈਂਦਾ, ਉਹ ਤੁਸੀਂ ਆਪ ਜੱਜ ਕਰ ਸਕਦੇ ਹੋ।
ਪਰ ਜੱਸੀ ਬਾਈ, ਅੱਜ ਇੱਕ ਚੀਜ਼ ਬਹੁਤ ਹੈ ਹਨਾ, ਤੁਹਾਨੂੰ ਦੁਨੀਆ ਬਹੁਤ ਫੋਲੋ ਕਰਦੀ, ਯੂਥ ਬਹੁਤ ਫੋਲੋ ਕਰਦਾ ਹੈ। ਅਸੀਂ ਜਦੋਂ ਸਵੇਰੇ ਉੱਠਦੇ ਆਂ, ਬਸ ਰੀਲਾਂ ਹਨਾ ਆਪਾਂ ਸਕਰੋਲ ਕਰਨ ਤੇ ਰਹਿੰਦੇ ਆਂ। ਯਾਰ, ਮੈਂ ਚਾਹੁੰਦਾ, ਪਰਸਨਲੀ ਮੇਰਾ ਇਹ ਕਿ ਤੁਸੀਂ ਇੱਕ ਯੂਥ ਨੂੰ ਜ਼ਰੂਰ ਮੈਸੇਜ ਦਿਓ ਕਿ ਯਾਰ, ਹੋ ਸਕਦਾ ਹੈ ਸਵੇਰੇ ਜ਼ਰੂਰ ਇੱਕ ਵਾਰੀ ਉੱਠਿਆ ਕਰੋ, ਐਕਸਰਸਾਈਜ਼ ਕਰੋ। ਜਿਹੜੇ ਜਿਮ ਦੇ ਸ਼ੌਕੀਨ ਨੇ ਉਹ ਜਿਮ ਜਾਓ, ਜਾਂ ਜਿਹੜੇ ਵਾਕ ਕਰਦੇ ਨੇ ਉਹ ਵਾਕ ਕਰੋ।
ਨਹੀਂ, ਜ਼ਰੂਰ। ਮੈਨੂੰ ਲੱਗਦਾ ਕਿ ਮੈਂ ਮੈਂ ਨਾ ਜੀ ਅ, ਅ, ਹੁਣੇ ਗੱਲ ਕਰਦਾ ਹੁੰਦਾ ਸੀ, ਮੇਰਾ ਪਿੰਡ ਹੈਗਾ ਜੰਡਾਲੀ ਦੇ ਜੰਡਾਲੀ ਦੇ ਨਾਲ ਇੱਕ ਮੁੰਡਾ ਜਰਗ ਦਾ, ਪਿੰਕਾ।
ਪਿੰਕਾ, ਹਾਂ।
ਹਾਂਜੀ, ਉਹ ਨਾ ਉਹ ਉਹ ਨਵੇਂ ਬੱਚਿਆਂ ਦੇ ਵਿੱਚ ਇੰਨੀ ਕੁ ਵਧੀਆ ਉਹਨੇ ਐਨਰਜੀ ਪਾਈ ਹੋਈ ਆ ਅੱਜ ਕੱਲ, ਕਿਉਂਕਿ ਅਗਰ ਆਪ ਫੋਨ ਤੇ ਵੀ ਦੇ ਦੋ, ਅਗਰ ਉਹਨਾਂ ਦੀ ਮੈਂ ਰੀਲ ਫੋਨ ਤੇ ਵੀ ਦੇ ਦਿੰਦਾ, ਮੈਨੂੰ ਬੈਠੇ ਨੂੰ ਜੋਸ਼ ਆ ਜਾਂਦਾ।
ਬਿਲਕੁਲ।
ਛੋਟੇ ਛੋਟੇ ਬੱਚਿਆਂ ਨੂੰ ਭੱਜਦੇ ਦੇਖ ਕੇ ਖੇਤਾਂ ਦੇ ਵਿੱਚ ਕਬੱਡੀ ਖੇਡਦੇ ਜਾਂ ਅ, ਵਰਜਿਸ਼ ਕਰਦੇ ਹੋਏ ਨਾ। ਸੋ ਮੈਨੂੰ ਲੱਗਦਾ ਕਿ ਉਵੇਂ ਦੇ ਹੋਰ ਮੁੰਡਿਆਂ ਨੂੰ, ਆਪਣੇ ਹੋਰ ਯੂਥ ਨੂੰ ਉੱਠਣ ਦੀ ਲੋੜ ਆ ਕਿ ਜਿਹੜੇ ਨਵੇਂ ਬੱਚਿਆਂ ਦੇ ਵਿੱਚ ਇਹ ਚੀਜ਼ ਪਾਉਣ ਕਿ ਇਹ ਬਹੁਤ ਜ਼ਰੂਰੀ ਆ, ਤੁਹਾਡੀ ਲਾਈਫ ਸਟਾਈਲ ਦਾ ਹਿੱਸਾ ਹੋਣਾ ਬਹੁਤ ਜ਼ਰੂਰੀ ਆ। ਸੋ ਮੈਨੂੰ ਲੱਗਦਾ ਉਸ ਤੋਂ ਬਾਅਦ ਜਦੋਂ ਤੁਹਾਡੇ ਫੋਨ ਦੇ ਵਿੱਚ ਤੁਹਾਡੀ ਕੰਮ ਦੀ ਚੀਜ਼ ਪਹੁੰਚ ਗਈ, ਤਾਂ ਤੁਸੀਂ ਆਪਣੇ ਆਪ ਉੱਥੇ ਪਹੁੰਚ ਜਾਓਗੇ।
ਉੱਥੇ ਪ- ਬਾਈ, ਲਾਸਟ ਕੁਐਸਚਨ ਹੈ, ਗਾਣੇ ਦੇ ਨਾਲ ਆਪਾਂ ਐਂਡ ਨਹੀਂ ਕਰਾਂਗੇ, ਪਰ ਉਸ ਤੋਂ ਪਹਿਲਾਂ
ਮੈਂ ਮੇਰੇ ਮੇਰੀ ਮੈਂ ਨਾ ਜਮੀ ਨਹੀਂ ਸੁੱਤਾ ਹੋਇਆ, ਕਸਮ ਨਾਲ ਦੱਸਦਾ ਜੀ। ਮੈਂ ਸਿੱਧਾ ਰਾਤ ਸ਼ੂਟ ਕਰ ਰਿਹਾ ਸੀ। ਹੁਣ ਵੀ ਜਦੋਂ ਮੈਨੂੰ ਕਿਹਾ, ਮੈਂ ਲੋਕਾਂ ਨੂੰ ਮਨਾ ਨਹੀਂ ਕਰ ਪਾਉਂਦਾ ਹੁੰਦਾ। ਮੈਂ ਰਾਤ ਸ਼ੂਟ ਕੀਤਾ ਜੀ, ਮੈਂ ਬਾਰਾਂ ਇੱਕ ਵਜੇ ਤੱਕ ਸ਼ੂਟ ਕਰਦਾ ਰਿਹਾ ਔਰ ਮੈਂ ਉੱਠ ਕੇ ਸ- ਉੱਠ ਉੱਠਿਆ ਵੀ ਨਹੀਂ, ਮੈਂ ਉਵੇਂ ਹੀ ਗੱਡੀ 'ਚ ਪੈ ਕੇ ਇੱਧਰ ਨੂੰ ਆ ਗਿਆ। ਮੇਰੀ ਬਹੁਤ ਬੁਰੀ ਹਾਲਤ ਆ, ਪਰ ਮੈਂ ਇਹੀ ਮੈਂ ਲੋਰ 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 ਓਕੇ ਆ, ਪਰ ਤੁਸੀਂ ਜ਼ਰੂਰ ਜਾ ਕੇ ਸੁਣਿਓ, ਮੇਰਾ ਨਵਾਂ ਗਾਣਾ ਆਇਆ, ਚੜੀ ਜਾਂਦੀ ਲੋਰ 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 ਲੋਰ।
ਮੈਂ ਕਹਿੰਦਾ ਲੋਰ ਲੋਰ ਦੇ ਦੋ ਕੁ ਬਹੁਤ ਬਹੁਤ ਘੈਂਟ ਆ ਬਾਈ।
Thank you. Thank
ਮੇਰਾ ਮੈਂ ਮੈਂ ਬਹੁਤ ਸੁਣਿਆ ਲੋਰ ਲੋਰ। ਚਲੋ ਕੋਈ ਗੱਲ ਨਹੀਂ, ਅਸੀਂ ਤੁਹਾਡੀ ਮਜਬੂਰੀ ਸਮਝ ਸਕਦੇ ਹਾਂ। Thank you so much.
Thank you so much, thank you Bhai, thank you.
ਮੈਂ ਤਾਂ ਦੁਪਹਿਰਾਂ ਨੂੰ ਉੱਠਦਾ, ਮੈਂ ਤਾਂ ਸੂਰਜ ਕਦੀ ਚੜ੍ਹਿਆ ਦੇਖਿਆ ਨਹੀਂ, ਪਰ ਅੱਜ ਸਿਟੀ 'ਚ ਅ, ਪਹੁੰਚੇ ਹੋ, ਮੈਰਾਥਨ ਹੋਈ ਹੈ, ਬੱਚਿਆਂ 'ਚ ਬਹੁਤ ਜੋਸ਼ ਸੀ, ਕਿਵੇਂ ਦੇਖਦੇ ਹੋ?
ਸੋ ਮੈਂ ਟ੍ਰੈਡਮਿਲ ਬਹੁਤ ਕੀਤਾ, ਜਿਮ ਵੀ ਕੀਤੀ, ਪਰ ਮੈਂ ਨਾ ਹੁਣ ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਰੂਟੀਨ ਬਣਾਈ ਸੀ ਕਿ ਮੈਂ ਓਪਨ ਖੁੱਲੇ ਦੇ ਵਿੱਚ ਵਾਕ ਕਰਦਾ ਸੀਗਾ। ਇਸ ਮੇਰਾ ਆਕਸੀਜਨ ਲੈਵਲ, ਮੈਨੂੰ ਸਾਹ ਚੜ੍ਹਨਾ ਘੱਟ ਹੋਇਆ, ਮੇਰਾ ਅ, ਮੇਰੀ ਸਕਿਨ ਵਧੀਆ ਹੋਣ ਲੱਗ ਗਈ। ਸੋ ਇਹ ਸਾਰੇ ਜਿਹੜੇ ਇਫੈਕਟ ਸੀਗੇ, ਮੇਰੀ ਆਊਟਡੋਰ ਵਾਕ ਦੇ ਨਾਲ ਹੋਣੇ ਸ਼ੁਰੂ ਹੋਏ। ਸਵੇਰ ਦੀ ਹਵਾ ਦੇ ਵਿੱਚ ਤੁਸੀਂ ਵਾਕ ਕਰਦੇ ਹੋ ਜਾਂ ਰਨ ਕਰਦੇ ਹੋ, ਉਹਦਾ ਕਿੰਨਾ ਇੰਪੈਕਟ ਪੈਂਦਾ, ਉਹ ਤੁਸੀਂ ਆਪ ਜੱਜ ਕਰ ਸਕਦੇ ਹੋ।
ਤਾਂ ਸਿਟੀ ਮੈਰਾਥਨ ਦੇ ਵਿੱਚ ਪਹੁੰਚੇ ਹੋਏ ਆ। ਅੱਜ ਸੋਲ੍ਹਵੀਂ Half Marathon ਸ਼ੁਰੂ ਹੋਈ ਹੈ ਔਰ ਸਾਡੇ ਨਾਲ ਸਿੰਗਰ ਜੱਸੀ ਗਿੱਲ ਮੌਜੂਦ ਨੇ। ਬਿਲਕੁਲ ਜੋਸ਼ ਭਰਿਆ ਹੈ ਨੌਜਵਾਨਾਂ ਦੇ ਵਿੱਚ। ਮੈਰਾਥਨ ਦੇ ਵਿੱਚ ਗੱਲਬਾਤ ਕਰਦੇ ਆ। ਅੱਜ ਇੱਥੇ ਪਹੁੰਚੇ ਹੋਏ ਨੇ ਸਵੇਰੇ ਸਵੇਰੇ ਔਰ ਜੱਸੀ ਗਿੱਲ ਕਹਿੰਦੇ ਕਿ ਮੈਂ ਤਾਂ ਸੂਰਜ ਕਦੀ ਚੜ੍ਹਦਾ ਦੇਖਿਆ ਹੀ ਨਹੀਂ, ਤਾਂ ਇੱਥੇ ਪਹੁੰਚੇ ਨੇ। ਜੱਸੀ ਬਾਈ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਅੱਛਾ, ਮੈਂ ਸਟੇਜ ਤੇ ਤੁਸੀਂ ਇਹ ਗੱਲ ਸੁਣਦੇ ਸੀਗੇ, ਯਾਰ ਮੈਂ ਤਾਂ ਦੁਪਹਿਰਾਂ ਨੂੰ ਉੱਠਦਾ, ਮੈਂ ਤਾਂ ਸੂਰਜ ਕਦੀ ਚੜ੍ਹਿਆ ਦੇਖਿਆ ਨਹੀਂ, ਪਰ ਅੱਜ ਸਿਟੀ 'ਚ ਅ, ਪਹੁੰਚੇ ਹੋ, ਮੈਰਾਥਨ ਹੋਈ ਹੈ, ਬੱਚਿਆਂ 'ਚ ਬਹੁਤ ਜੋਸ਼ ਸੀ, ਕਿਵੇਂ ਦੇਖਦੇ ਹੋ?
ਬਹੁਤ ਨਹੀਂ, ਬਹੁਤ ਜ਼ਿਆਦਾ ਜੀ, ਬਹੁਤ ਅ, ਵਧੀਆ ਚੀਜ਼ ਹੈ। ਮੈਂ ਜਿਵੇਂ ਅੰਦਰ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਕੇ ਆਇਆ ਸੀਗਾ ਕਿ ਅ, ਕਿਉਂਕਿ ਚੱਕਰ ਕੀ, ਅੱਜ ਦੇ ਟਾਈਮ ਬਹੁਤ ਘੱਟ ਟਾਈਮ ਆ ਲੋਕਾਂ ਕੋਲੇ, ਬਹੁਤ ਜ਼ਿਆਦਾ, ਪਰ ਜਿੰਨੇ ਚਿਰ ਤੁਸੀਂ ਆਪਣੀ ਸਿਹਤ ਨੂੰ ਟਾਈਮ ਨਹੀਂ ਦਿਓਗੇ ਤਾਂ ਮਤਲਬ ਮੈਨੂੰ ਲੱਗਦਾ ਸ਼ਾਇਦ ਲਾਈਫ ਦਾ ਵੀ ਘੱਟ ਟਾਈਮ ਰਹਿ ਸਕਦਾ ਉਹਦੇ ਵਿੱਚ। ਸੋ ਆਪਣੀ ਸਿ- ਸਿਹਤ ਪ੍ਰਤੀ ਤੁਹਾਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਸੋ ਇਹ ਇਹ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਮੈਂ ਵੀ ਨਾ ਅ, ਇਸ ਤੋਂ ਪਹਿਲਾਂ ਜਿਮ ਜੁਮ ਕਰਦੇ ਰਹਿੰਦੇ ਸੀਗੇ। ਸੋ ਮੈਂ ਟ੍ਰੈਡਮਿਲ ਬਹੁਤ ਕੀਤਾ, ਜਿਮ ਵੀ ਕੀਤੀ, ਪਰ ਮੈਂ ਨਾ ਹੁਣ ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਰੂਟੀਨ ਬਣਾਈ ਸੀ ਕਿ ਮੈਂ ਓਪਨ ਖੁੱਲੇ ਦੇ ਵਿੱਚ ਵਾਕ ਕਰਦਾ ਸੀਗਾ। ਸੋ ਉਹਦੇ ਨਾਲ ਮੇਰੀ ਬਾਡੀ ਦੀ ਚੇਂਜਸ, ਮੇਰਾ ਆਕਸੀਜਨ ਲੈਵਲ, ਮੇਰਾ ਸਾਹ ਚੜ੍ਹਨਾ ਘੱਟ ਹੋਇਆ, ਮੇਰਾ ਅ, ਮੇਰੀ ਸਕਿਨ ਵਧੀਆ ਹੋਣ ਲੱਗ ਗਈ। ਸੋ ਇਹ ਸਾਰੇ ਜਿਹੜੇ ਇਫੈਕਟ ਸੀਗੇ ਮੇਰੀ ਆਊਟਡੋਰ ਵਾਕ ਦੇ ਨਾਲ ਹੋਣੇ ਸ਼ੁਰੂ ਹੋਏ, ਜਦ ਕਿ ਮੈਂ ਬਹੁਤ ਜ਼ਿਆਦਾ ਨਹੀਂ ਕਰਦਾ ਸੀਗਾ। ਬਟ ਜਿਵੇਂ ਤੁਸੀਂ ਐਂ ਲਾ ਲਓ ਕਿ ਅਰਲੀ ਮਾਰਨਿੰਗ ਉੱਠ ਕੇ ਤੁਸੀਂ ਅਗਰ ਸਵੇਰ ਦੀ ਹਵਾ ਦੇ ਵਿੱਚ ਤੁਸੀਂ ਵਾਕ ਕਰਦੇ ਹੋ ਜਾਂ ਰਨ ਕਰਦੇ ਹੋ, ਉਹਦਾ ਕਿੰਨਾ ਇੰਪੈਕਟ ਪੈਂਦਾ, ਉਹ ਤੁਸੀਂ ਆਪ ਜੱਜ ਕਰ ਸਕਦੇ ਹੋ।
ਪਰ ਜੱਸੀ ਬਾਈ, ਅੱਜ ਇੱਕ ਚੀਜ਼ ਬਹੁਤ ਹੈ ਹਨਾ, ਤੁਹਾਨੂੰ ਦੁਨੀਆ ਬਹੁਤ ਫੋਲੋ ਕਰਦੀ, ਯੂਥ ਬਹੁਤ ਫੋਲੋ ਕਰਦਾ ਹੈ। ਅਸੀਂ ਜਦੋਂ ਸਵੇਰੇ ਉੱਠਦੇ ਆਂ, ਬਸ ਰੀਲਾਂ ਹਨਾ ਆਪਾਂ ਸਕਰੋਲ ਕਰਨ ਤੇ ਰਹਿੰਦੇ ਆਂ। ਯਾਰ ਮੈਂ ਚਾਹੁੰਦਾ, ਪਰਸਨਲੀ ਮੇਰਾ ਹੈ ਕਿ ਤੁਸੀਂ ਇੱਕ ਯੂਥ ਨੂੰ ਜ਼ਰੂਰ ਮੈਸੇਜ ਦਿਓ ਕਿ ਯਾਰ ਹੋ ਸਕਦਾ ਹੈ ਸਵੇਰੇ ਜ਼ਰੂਰ ਇੱਕ ਵਾਰੀ ਉੱਠਿਆ ਕਰੋ, ਐਕਸਰਸਾਈਜ਼ ਕਰੋ। ਜਿਹੜੇ ਜਿਮ ਦੇ ਸ਼ੌਕੀਨ ਨੇ ਉਹ ਜਿਮ ਜਾਓ, ਜਾਂ ਜਿਹੜੇ ਵਾਕ ਕਰਦੇ ਨੇ ਉਹ ਵਾਕ ਕਰੋ।
ਨਹੀਂ, ਜ਼ਰੂਰ। ਮੈਨੂੰ ਲੱਗਦਾ ਕਿ ਮੈਂ ਮੈਂ ਨਾ ਜੀ ਅ, ਅ, ਹੁਣੇ ਗੱਲ ਕਰਦਾ ਹੁੰਦਾ ਸੀ, ਮੇਰਾ ਪਿੰਡ ਹੈਗਾ ਜੰਡਾਲੀ ਦੇ ਜੰਡਾਲੀ ਦੇ ਨਾਲ ਇੱਕ ਮੁੰਡਾ ਜਰਗ ਦਾ ਪਿੰਕਾ।
ਪਿੰਕਾ, ਹਾਂ।
ਹਾਂਜੀ, ਉਹ ਨਾ ਉਹ ਉਹ ਨਵੇਂ ਬੱਚਿਆਂ ਦੇ ਵਿੱਚ ਇੰਨੀ ਕੁ ਵਧੀਆ ਉਹਨੇ ਐਨਰਜੀ ਪਾਈ ਹੋਈ ਆ ਅੱਜ ਕੱਲ, ਕਿਉਂਕਿ ਅਗਰ ਆਪ ਫੋਨ ਤੇ ਵੀ ਦੇ ਦੋ, ਅਗਰ ਉਹਨਾਂ ਦੀ ਮੈਂ ਰੀਲ ਫੋਨ ਤੇ ਵੀ ਦੇ ਦਿੰਦਾ, ਮੈਨੂੰ ਬੈਠੇ ਨੂੰ ਜੋਸ਼ ਆ ਜਾਂਦਾ।
ਬਿਲਕੁਲ।
ਛੋਟੇ ਛੋਟੇ ਬੱਚਿਆਂ ਨੂੰ ਭੱਜਦੇ ਦੇਖ ਕੇ ਖੇਤਾਂ ਦੇ ਵਿੱਚ ਕਬੱਡੀ ਖੇਡਦੇ ਜਾਂ ਅ, ਵਰਜਿਸ਼ ਕਰਦੇ ਹੋਏ ਨਾ। ਸੋ ਮੈਨੂੰ ਲੱਗਦਾ ਕਿ ਉਵੇਂ ਦੇ ਹੋਰ ਮੁੰਡਿਆਂ ਨੂੰ, ਆਪਣੇ ਹੋਰ ਯੂਥ ਨੂੰ ਉੱਠਣ ਦੀ ਲੋੜ ਆ ਕਿ ਜਿਹੜੇ ਨਵੇਂ ਬੱਚਿਆਂ ਦੇ ਵਿੱਚ ਇਹ ਚੀਜ਼ ਪਾਉਣ ਕਿ ਇਹ ਬਹੁਤ ਜ਼ਰੂਰੀ ਆ, ਤੁਹਾਡੀ ਲਾਈਫ ਸਟਾਈਲ ਦਾ ਹਿੱਸਾ ਹੋਣਾ ਬਹੁਤ ਜ਼ਰੂਰੀ ਆ। ਸੋ ਮੈਨੂੰ ਲੱਗਦਾ ਉਸ ਤੋਂ ਬਾਅਦ ਜਦੋਂ ਤੁਹਾਡੇ ਫੋਨ ਦੇ ਵਿੱਚ ਤੁਹਾਡੀ ਕੰਮ ਦੀ ਚੀਜ਼ ਪਹੁੰਚ ਗਈ ਤਾਂ ਤੁਸੀਂ ਆਪਣੇ ਆਪ ਉੱਥੇ ਪਹੁੰਚ ਜਾਓਗੇ।
ਉੱਥੇ ਪ- ਬਾਈ, ਲਾਸਟ ਕੁਐਸਚਨ ਹੈ, ਗਾਣੇ ਦੇ ਨਾਲ ਆਪਾਂ ਐਂਡ ਨਹੀਂ ਕਰਾਂਗੇ, ਪਰ ਉਸ ਤੋਂ ਪਹਿਲਾਂ
ਮੈਂ ਮੇਰੇ ਮੇਰੀ ਮੈਂ ਨਾ ਜਮੀ ਨਹੀਂ ਸੁੱਤਾ ਹੋਇਆ, ਕਸਮ ਨਾਲ ਦੱਸਦਾ ਜੀ। ਮੈਂ ਸਦਾ ਰਾਤ ਸ਼ੂਟ ਕਰ ਰਿਹਾ ਸੀ। ਹੁਣ ਵੀ ਜਦੋਂ ਮੈਨੂੰ ਕਿਹਾ, ਮੈਂ ਲੋਕਾਂ ਨੂੰ ਮਨਾ ਨਹੀਂ ਕਰ ਪਾਉਂਦਾ ਹੁੰਦਾ। ਮੈਂ ਰਾਤ ਸ਼ੂਟ ਕੀਤਾ ਜੀ, ਮੈਂ ਬਾਰਾਂ ਇੱਕ ਵਜੇ ਤੱਕ ਸ਼ੂਟ ਕਰਦਾ ਰਿਹਾ ਔਰ ਮੈਂ ਉੱਠ ਕੇ ਸ- ਉੱਠ ਉੱਠਿਆ ਵੀ ਨਹੀਂ, ਮੈਂ ਉਵੇਂ ਹੀ ਗੱਡੀ 'ਚ ਪੈ ਕੇ ਇੱਧਰ ਨੂੰ ਆ ਗਿਆ। ਮੇਰੀ ਬਹੁਤ ਬੁਰੀ ਹਾਲਤ ਆ, ਪਰ ਮੈਂ ਇਹੀ ਮੈਂ ਲੋਰ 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 ਓਕੇ ਆ, ਪਰ ਤੁਸੀਂ ਜ਼ਰੂਰ ਜਾ ਕੇ ਸੁਣਿਓ, ਮੇਰਾ ਨਵਾਂ ਗਾਣਾ ਆਇਆ, ਚੜੀ ਜਾਂਦੀ ਲੋਰ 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 ਲੋਰ।
ਮੈਂ ਕਹਿਣਾ ਲੋਰ ਲੋਰ ਦੇ ਦੋ ਕੁ ਬੋਲ। ਬਹੁਤ ਬਹੁਤ ਘੈਂਟ ਆ ਬਾਈ।
Thank you, thank
ਮੇਰਾ ਮੈਂ ਮੈਂ ਬਹੁਤ ਸੁਣਿਆ ਲੋਰ ਲੋਰ। ਚਲੋ ਕੋਈ ਗੱਲ ਨਹੀਂ, ਅਸੀਂ ਤੁਹਾਡੀ ਮਜਬੂਰੀ ਸਮਝ ਸਕਦੇ ਹਾਂ। Thank you so much.
Thank you so much, thank you, thank you.
ਮੈਂ ਤਾਂ ਦੁਪਹਿਰਾਂ ਨੂੰ ਉੱਠਦਾ, ਮੈਂ ਤਾਂ ਸੂਰਜ ਕਦੀ ਚੜ੍ਹਿਆ ਦੇਖਿਆ ਨਹੀਂ, ਪਰ ਅੱਜ ਸਿਟੀ 'ਚ ਅ, ਪਹੁੰਚੇ ਹੋ, ਮੈਰਾਥਨ ਹੋਈ ਹੈ, ਬੱਚਿਆਂ 'ਚ ਬਹੁਤ ਜੋਸ਼ ਸੀ, ਕਿਵੇਂ ਦੇਖਦੇ ਹੋ?
ਸੋ ਮੈਂ ਟ੍ਰੈਡਮਿਲ ਬਹੁਤ ਕੀਤਾ, ਜਿਮ ਵੀ ਕੀਤੀ, ਪਰ ਮੈਂ ਨਾ ਹੁਣ ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਰੂਟੀਨ ਬਣਾਈ ਸੀ ਕਿ ਮੈਂ ਓਪਨ ਖੁੱਲੇ ਦੇ ਵਿੱਚ ਵਾਕ ਕਰਦਾ ਸੀਗਾ।